ਸਵਾਗਤ ਹੈ ਦੋਸਤੋ ਤੁਹਾਡਾ khehra dairy farm ਪੱਟੀ tarn taran ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ tarn taran, Gurinder ਵੀਰ ਦੇ ਘਰ ਅੱਜ ਆਪਾਂ ਪਹੁੰਚ ਚੁੱਕੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਉਣੀਆਂ ਵਾ। ਤਿੰਨੇ ਹੀ ਗਾਵਾਂ ਗੱਭਣਾਂ ਵਾ ਦੋਸਤੋ। ਜਿਹੜੇ ਵੀ ਵੀਰ ਨੂੰ ਦੋਸਤੋ ਗਾਵਾਂ ਪਸੰਦ ਆਉਂਦੀਆਂ, ਇੱਥੇ ਆ ਕੇ ਤਸੱਲੀ ਤੁਸੀਂ ਆਪਣੀ ਆਪ ਕਰਨੀ ਹੈ। ਕਰਦੇ ਹਾਂ ਵੀਰ ਨਾਲ ਗੱਲਬਾਤ ਸ਼ੁਰੂ। ਵੀਡੀਓ ਕਰਨ ਤੋਂ ਪਹਿਲਾਂ ਦੋਸਤੋ ਇੱਕ ਬੇਨਤੀ ਹੈ, ਜਿਹੜੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਦੂਜੀ ਬੇਨਤੀ ਦੋਸਤੋ ਇਹ ਹੈ, ਇੱਥੇ ਆਓ, ਇੱਕ ਟਾਈਮ ਦੋ ਟਾਈਮ ਆ ਕੇ ਆਪਣੀ ਤਸੱਲੀ ਕਰੋ, ਤਸੱਲੀ ਕਰਕੇ ਪਸ਼ੂ ਫੜੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਕਰਦੇ ਹਾਂ ਵੀਰ ਨਾਲ ਦੋਸਤੋ ਗੱਲਬਾਤ। ਉਸ ਤੋਂ ਪਹਿਲਾਂ ਦੋਸਤੋ ਇੱਕ ਹੋਰ ਬੇਨਤੀ ਹੈ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਹੋਰ ਵੀ ਭੈਣ ਭਰਾ ਦਾ ਫਾਇਦਾ ਹੋ ਸਕੇ। ਆਓ ਵੀਰ ਤੋਂ ਲੈਂਦੇ ਹਾਂ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਆਪਣਾ ਐਡਰੈਸ ਬੋਲ ਦਿਓ ਵੀਰ ਜੀ।
ਵੀਰ ਜੀ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ tarn taran ਜੀ।
ਫੋਨ ਨੰਬਰ ਵੀ ਬੋਲ ਦਿਓ ਜੀ।
ਫੋਨ ਨੰਬਰ ਵੀਰ ਜੀ 90411 17764।
ਅੱਜ ਵੀਰ ਜੀ ਤਿੰਨ ਗਾਵਾਂ ਸੇਲ ਵਾਸਤੇ?
ਹਾਂਜੀ।
ਪਹਿਲਾਂ ਵੀਰ ਜੀ ਇਸ ਗਾਂ ਦੀ ਡਿਟੇਲ ਦਿਓ।
ਇਹ ਵੀਰ ਜੀ ਪਹਿਲੇ ਸੂਏ ਆ।
ਅੱਛਾ ਜੀ।
ਹਾਂਜੀ।
ਗੱਭਣ ਹੈ ਜੀ?
ਹਾਂਜੀ, ਗੱਭਣ ਆ।
ਕਿੰਨਾ ਕੁ ਟਾਈਮ ਖੜਦੀ ਹੈ ਜੀ?
ਇਹ ਵੀਰ ਜੀ ਕੋਈ 5-7 ਦਿਨ ਖੜੂਗੀ ਸੂਣ ਚ।
5-7 ਦਿਨ ਖੜੂਗੀ?
ਹਾਂਜੀ।
ਠੀਕ ਹੈ ਜੀ। ਦੋਸਤੋ, ਪਹਿਲਾ ਸੂਆ ਸੂਣ ਵਾਸਤੇ ਇਹ ਗਾਂ ਮਤਲਬ ਰੈਡੀ ਹੈ, 5-7 ਦਿਨ ਖੜਦੀ ਹੈ ਅਜੇ। ਉਸ ਹਿਸਾਬ ਨਾਲ ਦੋਸਤੋ ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਹੈ। ਖੋਲ ਕੇ ਦੋਸਤੋ ਤੁਹਾਨੂੰ ਇੱਕ ਵਾਰ ਦਿਖਾਉਣੇ, ਫੇਰ ਪੁੱਛਦੇ ਹਾਂ ਮੁੱਲ ਵੀਰ ਦੇ ਕੋਲ। ਤੋਰ ਦਈਏ ਵੀਰ ਜੀ ਇੱਕ ਵਾਰ ਇਹਨੂੰ। ਕੰਪੈਕਟ ਜਿਹਾ ਹਵਾਨਾ ਦੋਸਤੋ ਗਾਂ ਦਾ, ਮੀਡੀਅਮ ਕੱਦ ਦੀ ਗਾਂ ਵਾ। ਜਿਹੜੇ ਵੀ ਵੀਰ ਨੂੰ ਦੋਸਤੋ ਪਸੰਦ ਆਉਂਦੀ ਹੈ, ਥੋੜ੍ਹੀ ਜਿਹੀ ਵੀਰ ਲੰਮੀ ਤੋਰਦੇ ਹਨ, ਸਿੱਧੀ ਥੋੜ੍ਹੀ ਜਿਹੀ ਤੋਰ। ਤਸੱਲੀ ਦੋਸਤੋ ਇੱਥੇ ਆ ਕੇ ਤੁਸੀਂ ਆਪਣੀ ਆਪ ਕਰਨੀ ਹੈ। ਮੇਰਾ ਕੰਮ ਹੈ ਦੋਸਤੋ ਵੀਡੀਓ ਤੁਹਾਨੂੰ ਬਣਾ ਕੇ ਵਿਖਾ ਦੇਣੀ, ਬਾਕੀ ਤੁਸੀਂ ਪੈਸੇ ਖਰਚਣੇ ਹੁੰਦੇ ਆ, ਆਪ ਆ ਕੇ ਤਸੱਲੀ ਕਰਕੇ ਪਸ਼ੂ ਖੜਿਆ ਕਰੋ। ਸੂਣ ਦੇ ਵਿੱਚ ਦੋਸਤੋ ਜੇ ਹਫਤਾ ਖੜਦੀ ਹੈ, ਉਸ ਹਿਸਾਬ ਦੇ ਨਾਲ ਹਵਾਨੇ ਦੀ ਜੱਜਮੈਂਟ ਕਰ ਲਿਓ। ਪੁੱਛਦੇ ਹਾਂ ਵੀਰ ਦੇ ਕੋਲੋਂ ਇਸ ਗਾਂ ਦਾ ਮੁੱਲ ਕੀ ਕਰਦਾ ਵੀਰ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਗਾਂ ਦਾ?
ਵੀਰ ਜੀ, ਇਹਦਾ ਮੁੱਲ ਭਾਵੇਂ 30 ਕਰਾ ਲਓ, ਭਾਵੇਂ 28, 25,000 ਚ ਮਾਣ ਤਾਨ ਕਰ ਦਿਆਂਗੇ।
25,000 ਤੋਂ ਮਾਨਤਾਨ ਜੂਗਾ?
ਹਾਂਜੀ ਵੀਰ ਜੀ।
ਠੀਕ ਹੈ ਵੀਰ ਜੀ।
ਹਾਂਜੀ।
ਦੂਜੇ ਨੰਬਰ ਤੇ ਵੀਰ ਜੀ ਜਿਹੜੀ ਹੈ ਗਾਂ, ਇਹਦੀ ਕੀ ਡਿਟੇਲ ਹੈਗੀ ਜੀ?
ਇਹਦੀ ਡਿਟੇਲ ਵੀਰ ਜੀ, ਇਹ ਤੀਜਾ ਸੂਆ ਸੂਣ ਵਾਲੀ ਆ।
ਕਿੰਨਾ ਟਾਈਮ ਖੜਦੀ ਹੈ?
ਇਹ ਵੀਰ ਜੀ ਤਿਆਰ ਹੀ ਆ ਬਸ।
ਤਿਆਰ ਹੀ ਹੈ?
ਹਾਂਜੀ।
ਕਿੰਨਾ ਕੁ ਦੁੱਧ ਕਰੂਗੀ?
ਵੀਰ ਜੀ, ਇਹਦਾ 27-28 ਲੀਟਰ ਆਂਦੇ ਘਰ ਵਾਲੇ।
27-28 ਲੀਟਰ ਆਂਦੇ?
ਹਾਂਜੀ, ਦੁੱਧ ਦਿੰਦੀ ਰਹੀ ਦੂਜੇ ਸੂਏ।
ਕਰ ਜੂਗੀ ਇਹਨਾਂ 27-28 ਲੀਟਰ?
ਹਾਂਜੀ, ਆਰਾਮ ਨਾਲ ਵੀਰ ਜੀ।
ਠੀਕ ਹੈ ਜੀ।
ਹਾਂ।
ਤੋਰੀਏ ਇੱਕ ਵਾਰੀ ਇਹਨੂੰ, ਫੇਰ ਇਹਦੀ ਡਿਟੇਲ ਬਸ ਪੁੱਛਦੇ। ਦੋਸਤੋ, ਤੀਜਾ ਸੂਆ ਸੂਣ ਵਾਸਤੇ ਤਿਆਰ ਹੀ ਹੈ, ਬਸ ਇੱਕ ਦੋ ਦਿਨ ਹੀ ਖੜਦੀ ਹੈ। ਦੁੱਧ ਵੀਰ ਕਹਿੰਦਾ ਵੀ ਘਰ ਵਾਲੇ ਕਹਿੰਦੇ ਆ 27-28 ਕਿਲੋ ਚਵਾਇਆ ਇਹਨੇ ਪਿਛਲੇ ਸੂਏ।
ਹਵਾਨਾ ਦੋਸਤੋ ਕਾਫੀ ਵੱਡਾ ਬਣਾਈ ਹੁੰਦੀ ਹੈ। ਕੱਦ ਕਾਠ ਵੀ ਦੋਸਤੋ ਵੱਡਾ ਵਾ। ਐਨ ਤੋਰ ਥੋੜੀ ਲੰਮੀ ਕਰ। ਥਣ ਵੀ ਦੋਸਤੋ ਬਹੁਤ ਵਧੀਆ ਵਿਰਲ ਤੇ ਥਣ ਹੈ। ਵੱਡੇ ਕੱਦ ਕਾਠ ਦੀ ਗਾਂ ਵਾ ਦੋਸਤੋ, ਜਿਹਨੂੰ ਵੀ ਪਸੰਦ ਆਉਂਦੀ ਇੱਥੇ ਆ ਕੇ ਤਸੱਲੀ ਤੁਸੀਂ ਆਪਣੀ ਕਰਨੀ ਹੈ। ਥਣ ਦੋਸਤੋ ਕਿ ਤੁਹਾਨੂੰ ਨੇੜ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੇ। ਮੱਝਾਂ ਵਾਲਾ ਥਣ ਲੱਗਾ ਹੈ ਦੋਸਤੋ ਇਹਨੂੰ ਗਾਂ ਨੂੰ। ਹਵਾਨੇ ਤੇ ਨਾੜਾਂ ਵੀ ਕਾਫੀ ਹੈ, ਮਿਲਕ ਵੈਨ ਵੀ ਕਾਫੀ ਮੋਟੀ ਹੈ। ਹਾਂਜੀ ਵੀਰ ਜੀ, ਕੀ ਮੁੱਲ ਕਰਦੇ ਦਾ?
ਵੀਰ ਜੀ, ਇਹਦਾ ਮੁੱਲ ਭਾਵੇਂ ਜੋ ਮਰਜ਼ੀ ਕਰੀਏ, 40,000 ਚੋਂ ਮਾਨਤਾਨ ਕਰ।
40,000 ਚ ਮਾਨਤਾਨ ਹੋ ਜੂਗਾ ਜੀ। ਤੀਜੇ ਨੰਬਰ ਤੇ ਵੀਰ ਜੀ ਇਸ ਗਾਂ ਦੀ ਡਿਟੇਲ ਦੱਸੋ ਜੀ।
ਇਹ ਵੀਰ ਜੀ ਗੱਭਣ ਆ, ਇਹ ਦਿਨ ਦਾ ਖੜਦੀ 15।
ਇਹ ਕਿੰਨਵਾਂ ਸੂਆ ਸੂਣੀ ਹੈ?
ਇਹ ਵੀਰ ਜੀ ਤੀਜਾ ਸੂਆ।
ਇਹ ਵੀ ਤੀਜਾ ਸੂਆ ਸੂਣੀ?
ਇਹ ਵੀ ਤੀਜਾ ਸੂਆ।
ਕਿੰਨਾ ਕੁ ਦੁੱਧ ਕਰੂਗੀ?
ਇਹ ਵੀਰ ਜੀ ਕੋਈ 25 ਕੁ ਲੀਟਰ ਆਂਦੇ ਸੀ।
25 ਲੀਟਰਾਂ ਦੇ?
ਹਾਂ।
ਕਰ ਜੂ ਕਿੰਨਾ 25 ਲੀਟਰ?
ਆਪਾਂ 25 ਨਹੀਂ ਆਂਦੇ, 22 ਲੀਟਰ ਦੀ ਕਹਿ ਦਿੰਦੇ ਆ।
22 ਲੀਟਰ ਕਹਿ ਦਿੰਦੇ।
ਹਾਂ, 22 ਲੀਟਰ ਆਮਦਾਰੀ ਨਾਲ ਕੱਢੂਗੀ।
ਠੀਕ ਹੈ ਜੀ।
ਹਾਂਜੀ।
ਦੋਸਤੋ 10 ਦਿਨ ਅਜੇ ਪਏ ਆ ਸੂਣ ਦੇ ਵਿੱਚ। 22 ਲੀਟਰ ਵੀਰ ਕਹਿੰਦਾ ਇਹ ਦੁੱਧ ਦੇਊਗੀ। ਘਰ ਵਾਲਿਆਂ ਤੇ ਵੈਸੇ 25 26 ਦੇ ਕਿਹਾ ਵਾ, ਬਾਕੀ 22 ਲੀਟਰ ਵੀਰ ਕਹਿੰਦਾ ਆਪਾਂ ਕਵਾਂਗੇ ਦੋਸਤੋ। ਥੋੜੀ ਜਿਹੀ ਆ ਵੀਰ ਕੋ ਨਵਾਈ ਨਹੀਂ ਗਈ ਅੱਜ, ਵੀਰ ਕਿਤੇ ਗਿਆ, ਕੰਮ ਪੈ ਗਿਆ ਜ਼ਰੂਰੀ ਇਹਨੂੰ। ਕੱਦ ਕਾਠ ਦੋਸਤੋ ਗਾਂ ਦਾ ਕਾਫੀ ਵੱਡਾ ਦਾ, ਫੁੱਲ ਹੈਵੀ ਬੋਡੀ weight ਦੀ ਗਾਂ ਵਾ। ਹਵਾਨਾ ਦੋਸਤੋ ਉਸ ਹਿਸਾਬ ਨਾਲ ਜੱਜਮੈਂਟ ਤੁਸੀਂ ਆਪ ਕਰ ਲਿਓ। ਥਣ ਥੁਣ ਵੀ ਦੋਸਤੋ ਬਹੁਤ ਵਿਰਲ ਤੇ ਲੱਗਾ ਹੋਇਆ। ਅਜੇ 10 ਦਿਨ ਬਾਕੀ ਆ, ਉਸ ਹਿਸਾਬ ਦੇ ਨਾਲ ਕਾਫੀ ਅਡਰ ਤਿਆਰ ਕਰੂਗੀ। ਪੁੱਛਦੇ ਆ ਵੀਰ ਤੋਂ ਇਹਦੀ ਵੀ ਡਿਟੇਲ, ਸਾਰਾ ਮੁੱਲ ਮੁੱਲ ਪੁੱਛਦੇ ਆ ਕੀ ਦੱਸਦਾ ਵੀ। ਹਾਂਜੀ ਵੀਰ ਜੀ, ਇਹਦਾ ਕੀ ਮੁੱਲ ਕਰਦੇ ਜੀ?
ਵੀਰ ਜੀ, ਇਹਦਾ ਮੁੱਲ ਜੋ ਮਰਜ਼ੀ ਕਰਾ ਲਓ, ਇਹਦਾ 40,000 ਚ ਮਾਨਤਾਨ ਇਹਦਾ ਕਰ।
ਇਹਦਾ ਵੀ 40,000 ਚ ਮਾਨਤਾਨ ਹੋਊ।
ਹਾਂਜੀ ਵੀਰ ਜੀ।
ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ?
ਬਸ ਵੀਰ ਜੀ, ਜਿਹੜਾ ਕੋਈ ਆਵੇ ਆਪਦੀ ਤਸੱਲੀ ਕਰਕੇ ਵੀਰ ਜੀ ਖੜੇ।
ਠੀਕ ਹੈ ਜੀ। ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਗਾਵਾਂ ਦਿਖਾ, ਤਿੰਨੇ ਹੀ ਗਾਵਾਂ ਦੋਸਤੋ ਗੱਭਣ ਆ। ਜਿਹੜੇ ਵੀ ਵੀਰ ਦੇ ਕੋਈ ਪਸ਼ੂ ਪਸੰਦ ਆਉਂਦਾ ਤਿੰਨਾਂ ਦੇ ਵਿੱਚੋਂ, ਇੱਥੇ ਆ ਕੇ ਨਿਰਖ ਪਰਖ ਤੁਸੀਂ ਆਪਣੀ ਆਪ ਕਰਨੀ ਹੈ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ ਦੋਸਤੋ। ਵੱਡੀ ਗਾਂ ਦੇ ਦੋਸਤੋ ਤੁਹਾਨੂੰ ਥਣ ਇੱਕ ਲਾਗੇ ਤੋਂ ਦਿਖਾ ਦਿੰਦੇ ਹਾਂ। ਮਿਲਕ ਵੈਨ ਵੀ ਦੋਸਤੋ ਕਾਫੀ ਮੋਟੀ ਹੈ, ਮੱਝਾਂ ਵਾਲਾ ਥਣ ਲੱਗਾ ਨਾ। ਵੀਡੀਓ ਨੂੰ ਦੋਸਤੋ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।